ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ, ਪਿਓਰ ਮੀਰਾਬ ਵਾਲੀ ਬਰੀਡ ਦੇ ਵਿੱਚੋਂ ਮੇਰਾ ਵੀਰੋ ਵੱਡਾ ਜੋੜਾ ਜੋ ਤੁਹਾਡੇ ਲਈ ਆਪਾਂ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਪੇਸ਼ ਕਰ ਦਿੱਤਾ ਹੈ ਵੀਰੇ। ਚੈੱਕ ਕਰੋ ਕੁਆਲਿਟੀ, ਚਿੱਟਾ ਸ਼ਾਹ ਅੱਖਾਂ ਕਬੂਤਰ ਬਾਈ ਜੀ, ਕਬੂਤਰ ਦਾ ਕੱਦ ਕਾਠ ਠੀਕ ਹੈ ਜੀ, ਜਮਾਂ ਬੰਦ ਜੋੜ, ਜਮਾਂ ਸੁਰਖ ਲਾਲ ਜਾਮਣੀ ਪੈਰਾਂ ਦਾ ਮੇਰਾ ਵੀਰ ਕਬੂਤਰ, ਲੰਮੀਆਂ ਨਹੁੰਦਰਾਂ। ਤੇ ਬਾਈ ਜੀ ਮਾਦੀ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰੋ ਜੀ, ਚਿੱਟੀ ਟੀਰੀ ਕਬੂਤਰੀ ਆ, ਨੀਲੇ ਡੋਰਿਆਂ ਦੀ ਮੇਰਾ ਭਰਾ, ਬਿਲਕੁਲ ਬਾਈ ਜੀ ਸਾਫ਼ ਨੀਲੇ ਡੋਰੇ ਦਿਖਦੇ ਨੇ ਮਾਦੀ ਦੀ ਅੱਖ ਦੇ ਵਿੱਚ। ਤੇ ਆਹ ਮੇਰਾ ਭਰਾ ਮਾਦੀ ਆਪਣੀ ਦੇ ਪੈਰ ਜਮਾਂ ਲਾਲ ਸੁਰਖ ਪੈਰ ਵੀਰੇ, ਪੈਰ ਦੇ ਵਿੱਚ ਕੜੀ ਇਹਨਾਂ ਦੇ ਲੱਗੀ ਹੋਈ ਆ, ਠੀਕ ਹੈ ਜੀ। ਪੈਰਾਂ ਦੇ ਉੱਤੇ ਡੱਕੇ ਮੇਰਾ ਵੀਰ, ਪੂਰਾ ਸੱਜਣੋ ਤਸੱਲੀ ਵਾਲਾ ਜੋੜਾ। ਜੋੜੇ ਦੀ ਖਾਸੀਅਤ ਆ ਵੀਰੇ, ਬੱਚੇ ਇਸ ਜੋੜੀ ਦੇ ਮੇਰਾ ਭਰਾ ਬਾਹਰਲੇ ਪਿੰਡਾਂ ਤੋਂ ਜਾਂਦੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਰਹੇਗੀ। ਬਾਕੀ ਸੱਜਣੋ ਗੇਮ ਪਾਣੀ ਪੂਰਾ ਮੰਨਦੇ ਆ, ਠੀਕ ਹੈ ਜੀ। ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਆਂਡੇ ਬੱਚੇ ਲਾਹੁੰਦਾ ਹੋਇਆ ਮੇਰਾ ਭਰਾ ਆਪਣਾ ਇਹ ਬਰੀਡਰ ਪੇਅਰ ਸੱਜਣੋ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਹੈ। ਬਹੁਤ ਸੱਜਣੋ ਚੰਗਾ ਜੋੜਾ, ਜਿਹੜੇ ਵੀ ਭਰਾ ਦੇ ਘਰ ਜੋੜੀ ਗਈ ਨਾ, ਬਾਈ ਨੂੰ ਅਗਲੇ ਸਾਲ ਕਬੂਤਰ ਮੁੱਲ ਲੈਣ ਦੀ ਲੋੜ ਨਹੀਂ ਪਏਗੀ, ਠੀਕ ਹੈ, ਜੇ ਬਾਈ ਨੇ ਇਸ ਜੋੜੇ ਤੋਂ ਮੇਰਾ ਭਰਾ ਵਧੀਆ ਨਸਲ ਤਿਆਰ ਕਰ ਲਈ। ਚੈੱਕ ਕਰ ਲਓ ਮੇਰਾ ਭਰਾ, ਮਾਦੀ ਆਪਣੀ ਦੇ ਮੋਢੇ ਦੇਖੋ ਜੀ, ਮਗਰ ਵਾਲਾ ਕਬੂਤਰ ਵੀਰੇ ਪੂਰੀ ਤਸੱਲੀ ਵਾਲਾ, ਜਿਹਨੂੰ ਕਹਿੰਦੇ ਆ ਨਾ ਪੂਰਾ ਚੋਟੀ ਦਾ ਜੋੜਾ ਆ ਮੇਰਾ ਭਰਾ, ਠੀਕ ਹੈ ਜੀ। ਬੱਚੇ ਤੁਸੀਂ ਸੱਜਣੋ ਜਿੰਨੇ ਮਰਜ਼ੀ ਲਾ ਲਿਓ, ਕਲੀਆਂ ਦੇ ਬੱਚੇ ਮੇਰਾ ਭਰਾ ਬਹੁਤ ਸੁੱਚੇ ਪੈਰਾਂ ਦੇ। ਬਾਈ ਦੇ ਕਹਿਣ ਦੇ ਅਨੁਸਾਰ ਸੱਜਣੋ ਹਫ਼ਤੇ ਬਾਅਦ ਵੀ ਤੁਹਾਡੇ ਘਰ ਹੀ ਆਉਣਗੇ, ਬਾਹਰ ਨਹੀਂ ਜਾਂਦੇ। ਐ ਨਹੀਂ ਦੋ ਚਾਰ ਘਰ ਛੱਡ ਕੇ ਕਿਸੇ ਦੇ ਕਬੂਤਰ ਰੱਖੇ ਹੋਏ ਆ ਤੇ ਉੱਥੇ ਜਾ ਕੇ ਬਹਿ ਜਾਣਗੇ ਮੇਰਾ ਭਰਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਠੀਕ ਹੈ ਜੀ। ਗੁਲਾਬੀ ਜਿਹੀ ਨੋਕ, ਗੁਲਾਬੀ ਪਲਕਾਂ ਦਾ ਆਪਣਾ ਸੱਜਣੋ ਇਹ ਵੱਡਾ ਬਰੀਡਰ ਪੇਅਰ ਆ, ਠੀਕ ਹੈ। ਜਿਹੜੇ ਭਰਾ ਬਾਹਰ ਦਾ ਸ਼ੌਂਕ ਕਰਦੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ, ਬੱਚੇ ਇਹਨਾਂ ਦੇ ਜਾਣਗੇ ਨਹੀਂ, ਠੀਕ ਹੈ। ਚੈੱਕ ਕਰ ਲਓ ਕੁਆਲਿਟੀ, ਦੱਸਿਓ ਭਰਾ ਕਮੈਂਟ ਕਰਕੇ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣਾ ਜੋੜਾ, ਠੀਕ ਹੈ। ਆਜੋ ਭਰਾ, ਹੁਣ ਮੈਂ ਤੁਹਾਨੂੰ ਆਪਣੀ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਸ਼ੌਂਕ ਕਰਾਉਣਾ। ਵਿੱਚ ਮੇਰਾ ਭਰਾ ਤੁਸੀਂ ਲਾਸਟ ਤੱਕ ਬਣੇ ਰਹੋ, ਠੀਕ ਹੈ ਜੀ। ਤੇ ਬਗੈਰ ਸਕਿਪ ਕਰਦੇ ਸੱਜਣੋ ਆਪਣੀ ਫੁੱਲ ਵੀਡੀਓ ਤੁਸੀਂ ਵਾਚ ਕਰਿਓ। ਹਾਂਜੀ ਵੀ ਦਰਸ਼ਕ ਵੀਰੋ, ਆ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ ਵੀਰੇ, ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਸਰੀਰਕ ਬਣਤਰ ਤੁਸੀਂ ਚੈੱਕ ਕਰ ਲਓ ਜੀ ਕਬੂਤਰ ਆਪਣੇ ਦੀ, ਹਿੱਕ ਚੌੜੀ, ਪੂਰਾ ਸੱਜਣੋ ਕੱਦ ਕਾਠ ਦਾ ਉੱਚਾ ਲੰਮਾ ਕਬੂਤਰ, ਟੇਪਰ ਦੇ ਵਿੱਚ ਸਿਰ, ਗੁਲਾਬੀ ਜਿਹੀ ਨੋਕ, ਗੁਲਾਬੀ ਪਲਕਾਂ, ਅੱਖ ਦੀ ਮੇਰਾ ਭਰਾ ਤੁਸੀਂ ਚੈੱਕ ਕਰ ਲਓ ਜੀ, ਕੁਆਲਿਟੀ ਦੇਖੋ, ਠੀਕ ਹੈ ਜੀ। ਤੇ ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ, ਪੱਲੇ ਨੂੰ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਕਿੱਡੇ ਨਿੱਘਰ ਵੱਡੇ ਚੌੜੇ ਪੱਲਿਆਂ ਦਾ ਕਬੂਤਰ ਆ ਜੀ, ਦੇਖੋ, ਠੀਕ ਹੈ ਜੀ। ਜਿਹੜਾ ਸ਼ਿਕਾਰੀ ਬੰਦਾ ਹੋਏਗਾ ਮੇਰਾ ਭਰਾ, ਉਸਨੇ ਪੱਲੇ ਤੋਂ ਪਛਾਣ ਜਾਣਾ, ਹਾਂ ਯਾਰ ਕਬੂਤਰ ਵਾਕਈ ਕੋਈ ਚੀਜ਼ ਹੈਗੀ ਹੈ। ਚੈੱਕ ਕਰ ਲਓ, ਠੀਕ ਹੈ ਜੀ। ਉੱਡਣ ਦੀ ਆਪਣੀ ਸੱਜਣੋ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਕਬੂਤਰ ਆਪਣੇ ਦਾ, ਚੈੱਕ ਕਰ ਲਓ, ਦੇਖੋ ਜੀ। ਪਹਿਲੀ ਕੰਨੀ ਤੋਂ ਤੁਸੀਂ ਬਗਲ ਚੈੱਕ ਕਰ ਸਕਦੇ ਹੋ, ਬਗਲ ਦੀ ਚੌੜਾਈ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਪੂਛ ਦੀ ਕੁਆਲਿਟੀ ਤੁਹਾਨੂੰ ਮੈਂ ਵਿਖਾ ਦੇਣਾ, ਲਓ ਜੀ। ਆਹ ਹੁੰਦੀ ਨਸਲ ਮੇਰਾ ਭਰਾ, ਦੇਖੋ ਜੀ, ਬਿਲਕੁਲ ਬੰਦ ਪੂਛ ਰੱਖਦਾ, ਉੱਪਰ ਕਰ ਲਓ ਚਾਹੇ ਥੱਲੇ ਕਰ ਲਓ, ਠੀਕ ਹੈ ਜੀ। ਤੇ ਆਹ ਸੱਜਣੋ ਕਬੂਤਰ ਦੇ ਪੈਰ ਚੈੱਕ ਕਰੋ ਯਾਰ ਪਹਿਲਾਂ, ਦੇਖੋ ਕਿੱਡੇ ਸੁਰਖ ਬਿਲਕੁਲ ਬਾਈ ਜੀ ਸੜੇ ਹੋਏ ਜਾਮਣੀ ਪੈਰਾਂ ਦਾ ਕਬੂਤਰ, ਬਿਲਕੁਲ ਬੰਦ ਜੋੜ, ਆਹ ਹੱਡੀ ਆਹ ਜੋੜ ਰਿਹਾ ਕਬੂਤਰ ਦਾ ਜੀ, ਬਿਲਕੁਲ ਬੰਦ ਜੋੜਾਂ ਦਾ ਆਪਣਾ ਜਾਨਵਰ ਆ। ਜਾਮਣੀ ਪੈਰਾਂ ਦਾ ਕਬੂਤਰ ਆ ਮੇਰਾ ਭਰਾ, ਪੈਰ ਦੇ ਵਿੱਚ ਤੇ ਕੜੀ ਲੱਗੀ ਹੋਈ ਆ ਜੀ, ਚੈੱਕ ਕਰ ਲਓ ਵੀਰੇ। ਬਾਈ ਦੇ ਬਿਲਕੁਲ ਸਿਲੈਕਟ ਜੋੜਿਆਂ ਦੇ ਵਿੱਚੋਂ ਆਪਾਂ ਜੋੜੇ ਲੈ ਕੇ ਆਂਦੇ ਨੇ, ਚੈੱਕ ਕਰ ਲਓ, ਠੀਕ ਹੈ। ਪੂਰੀ ਜਿਹਨੂੰ ਕਹਿੰਦੇ ਨਾ ਤਸੱਲੀ ਵਾਲੇ ਜੋੜੇ, ਉਹ ਚੀਜ਼ ਆ ਮੇਰਾ ਭਰਾ। ਚੈੱਕ ਕਰ ਲਓ ਵਜੂਦ ਆਪਣੇ ਕਬੂਤਰ ਦਾ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਟੀਰੀ ਕਬੂਤਰੀ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ, ਜਿਹਦੇ ਅੱਖਾਂ ਦੇ ਵਿੱਚ ਮੇਰਾ ਭਰਾ ਸਾਫ਼ ਨੀਲੇ ਡੋਰੇ ਆਪਾਂ ਨੂੰ ਦੀਂਹਦੇ ਨੇ। ਤੇ ਆਓ ਭਰਾ, ਹੁਣ ਤੁਹਾਨੂੰ ਮਾਦੀ ਵਿਖਾਉਣਾ ਮੈਂ। ਹਾਂਜੀ ਸੱਜਣੋ, ਆ ਸਭ ਤੋਂ ਪਹਿਲਾਂ ਮੇਰਾ ਭਰਾ ਦੇਖਣ ਵਾਲੀ ਚੀਜ਼ ਤੇ ਤੁਸੀਂ ਗੌਰ ਕਰੋ ਮੇਰਾ ਵੀਰੋ। ਦੇਖੋ ਜੀ ਮਾਦੀ ਆਪਣੀ ਦੀ ਅੱਖ ਦੀ ਕੁਆਲਿਟੀ ਸੱਜਣੋ, ਗੁਲਾਬੀ ਨੋਕ, ਗੁਲਾਬੀ ਪਲਕਾਂ, ਠੀਕ ਹੈ ਜੀ। ਡੋਰੇ ਦੇਖੋ ਮੇਰਾ ਭਰਾ ਕਿੱਡੀ ਕੁਆਲਿਟੀ ਆ ਜੀ, ਜਮਾਂ ਸੱਜਣੋ ਨੀਲੇ, ਜਿਹਨੂੰ ਕਹਿੰਦੇ ਆ ਨਾ ਨਸਲ, ਉਹ ਚੀਜ਼ ਆ ਮੇਰਾ ਭਰਾ ਮਾਦੀ ਦੀ ਅੱਖ ਦੇ ਵਿੱਚ। ਦੇਖੋ ਕੱਲੀ ਤੁਸੀਂ ਅੱਖ ਵੇਖ ਲਓ, ਪੈਰ ਦੇਖ ਲਓ, ਡੱਕੇ ਦੇਖ ਲਓ ਸੱਜਣੋ, ਹੋਰ ਕੁਛ ਤੁਹਾਨੂੰ ਵੇਖਣ ਦੀ ਲੋੜ ਹੀ ਨਹੀਂ ਪੈਣੀ। ਇੱਥੋਂ ਤੁਹਾਨੂੰ ਪਤਾ ਲੱਗ ਜਾਏਗਾ ਹਾਂ ਵੀ ਮਾਦੀ ਦਾ ਬਲੱਡ ਕਿੰਨੇ ਪੈਸੇ ਪਿਓਰਟੀ ਦੇ ਵਿੱਚ ਆ, ਠੀਕ ਹੈ। ਚੈੱਕ ਕਰ ਲਓ ਅੱਖ ਦੀ ਕੁਆਲਿਟੀ ਤੁਹਾਡੇ ਸਾਹਮਣੇ ਦੇਖੋ ਜੀ, ਠੀਕ ਹੈ। ਤੇ ਆਹ ਸੱਜਣੋ ਦੂਜੀ ਸਾਈਡ ਦੀ ਅੱਖ ਚੈੱਕ ਕਰ ਲਓ, ਦੂਜੇ ਬੰਨਿਓ ਮੇਰਾ ਭਰਾ ਟੀਰ ਪਾਉਂਦੀ ਕਬੂਤਰੀ। ਲਓ ਜੀ ਦੇਖੋ ਮੇਰਾ ਭਰਾ, ਠੀਕ ਹੈ। ਬਾਕੀ ਆਹ ਸੱਜਣੋ ਮਾਦੀ ਆਪਣੀ ਦਾ ਮੁਕੰਮਲ ਬਾਡੀ ਸਟਰਕਚਰ ਤੁਸੀਂ ਚੈੱਕ ਕਰ ਸਕਦੇ ਹੋ ਜੀ। ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੀ ਵੱਡੀ ਕਬੂਤਰੀ ਆ, ਠੀਕ ਹੈ। ਚੀੜੀ ਆ ਜੀ ਹੱਥ 'ਚ ਜਾ ਕੇ ਨਾ। ਤੇ ਆਹ ਲਓ ਮੇਰਾ ਭਰਾ, ਇਹ ਸੱਜਣੋ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਜੀ ਕੁਆਲਿਟੀ, ਠੀਕ ਹੈ ਜੀ। ਸੱਜਣੋ ਬਹੁਤ ਹੀ ਜ਼ਿਆਦਾ ਟੌਪ ਬਲੱਡ ਦੇ ਵਿੱਚੋਂ ਆਪਣਾ ਜੋੜਾ। ਟਾਈਮ ਨਾਲ ਫੋਨ ਲਾ ਲਿਓ ਮੇਰਾ ਭਰਾ, ਮੁੜ ਕੇ ਨਾ ਸਾਨੂੰ ਕਿਹਾ ਕਰੋ ਕਿ ਵੀਰੇ ਯਾਰ ਤੁਸੀਂ ਸਾਨੂੰ ਪਰਸਨਲ ਵੀਡੀਓ ਨਹੀਂ ਲਾਉਂਦੇ ਤੇ ਚੈਨਲ ਉੱਤੇ ਲਾ ਦਿੰਦੇ ਹੋ। ਆ ਚੈੱਕ ਕਰ ਲਓ ਮੇਰਾ ਭਰਾ ਅਗਲਾ ਪੱਲਾ ਸੱਜਣੋ, ਦੇਖੋ ਕਿੱਡੇ ਚੌੜੇ ਨਿੱਘਰ ਪੱਲਿਆਂ ਦੀ ਕਬੂਤਰੀ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜਮਾਂ ਬੰਦ ਜੋੜ, ਪੈਰ ਦੇ ਵਿੱਚ ਦੇ ਕੜੀ ਲੱਗੀ ਹੋਈ ਆ, ਠੀਕ ਹੈ ਜੀ। ਤੇ ਸੱਜਣੋ ਪੈਰਾਂ ਦੇ ਉੱਤੇ ਮਾਦੀ ਆਪਣੀ ਦੇ ਡੱਕੇ ਨੇ। ਆ ਚੈੱਕ ਕਰ ਲਓ ਮੇਰਾ ਭਰਾ ਕੁਆਲਿਟੀ ਦੇਖੋ ਜੀ ਡੱਕੇ ਕਬੂਤਰੀ ਦੇ, ਠੀਕ ਹੈ। ਬਾਕੀ ਤੁਸੀਂ ਅੱਗਿਓਂ ਮੇਰਾ ਭਰਾ ਮਾਦੀ ਆਪਣੀ ਦਾ ਫਰੰਟ ਚੈੱਕ ਕਰ ਲਓ, ਠੀਕ ਹੈ ਜੀ। ਬਹੁਤ ਸੱਜਣੋ ਸੁੱਚੇ ਪੈਰਾਂ ਦੇ ਕਬੂਤਰ ਆ, ਜਾਂਦੀ ਨਹੀਂ ਯਾਰ ਕਿਤੇ ਇਹ। ਤੇ ਆਹ ਵੀਰੇ ਸੀਗੀ ਆਪਣੀ ਮੁਕੰਮਲ ਕਬੂਤਰੀ, ਠੀਕ ਹੈ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤੁਸੀਂ ਆ ਦੁਬਾਰਾ ਤੋਂ ਮੇਰਾ ਭਰਾ ਮਾਦੀ ਆਪਣੀ ਨੂੰ ਚੈੱਕ ਕਰ ਸਕਦੇ ਹੋ। ਦੇਖੋ ਜੀ ਮਾਦੀ ਆਪਣੀ ਦੀ ਬਣਾਵਟ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਦੇਖੋ ਜੀ। ਪੈਰਾਂ ਉੱਤੇ ਸੱਜਣੋ ਘੜਮੀ ਜੀ ਮੌਜ ਆ, ਡੱਕੇ ਨੇ ਪੈਰਾਂ ਦੇ ਵਿੱਚ। ਬਾਕੀ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਲਿੱਤੀ ਹੋਏਗੀ, ਠੀਕ ਹੈ। ਤੇ ਮੇਰਾ ਵੀਰ ਟਾਈਮ ਨਾਲ ਆਪਣੇ ਭਰਾ ਨੂੰ ਤੁਸੀਂ ਫੋਨ ਲਾ ਲਿਓ, ਕਿਉਂਕਿ ਸੱਜਣੋ ਚੀਜ਼ ਐਡੀ ਟੌਪ ਕਲਾਸ ਆ ਨਾ, ਇਸ ਰੇਟ ਦੇ ਵਿੱਚ ਨਹੀਂ ਮਿਲ ਪਾਉਣੀ ਮੇਰਾ ਵੀਰ, ਠੀਕ ਹੈ। ਬਾਕੀ ਆਪਣੀ ਵੀਡੀਓ ਨੂੰ ਮੇਰਾ ਭਰਾ ਲਾਈਕ, ਸ਼ੇਅਰ ਤੇ ਵੱਧ ਤੋਂ ਵੱਧ ਮੇਰਾ ਭਰਾ ਕਮੈਂਟ ਲਾਜ਼ਮੀ ਕਰਕੇ ਜਾਇਆ ਕਰੋ, ਤੇ ਚੈਨਲ ਆਪਣੇ ਨੂੰ ਲਾਈਕ, ਸ਼ੇਅਰ ਯਾਨੀ ਕਿ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ। ਤੇ ਸੱਜਣੋ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਵਧੀਆ ਤੋਂ ਵਧੀਆ ਤੇ ਬਾਈ ਜੀ ਪਿਓਰ ਬਰਡ ਲਾਈਨਾਂ ਦੇ ਵਿੱਚੋਂ ਕਬੂਤਰਾਂ ਦਾ ਸ਼ੌਂਕ ਆਪਾਂ ਤੁਹਾਨੂੰ ਹਮੇਸ਼ਾ ਕਰਾਉਂਦੇ ਰਵਾਂਗੇ, ਠੀਕ ਹੈ। ਬਾਕੀ ਤੁਹਾਨੂੰ ਪਤਾ ਜੀ ਆਪਣੇ ਜਾਨਵਰਾਂ ਦੀ ਪਹੁੰਚ ਮੇਰਾ ਭਰਾ ਆਲ ਪੰਜਾਬ ਆ। ਇਦੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ।
ਠੀਕ ਹੈ ਜੀ, ਬੱਸ ਦਾ ਕਿਰਾਇਆ ਸੱਜਣੋ ਪਹਿਲਾਂ ਹੁੰਦਾ ਆ ਤੇ ਕੋਈ ਸੱਜਣ ਇੰਝ ਨਾ ਕਹੇ ਵੀਰੇ ਤੁਸੀਂ ਬੱਸ ਰਾਹੀਂ ਕਬੂਤਰ ਭੇਜ ਦਿਓ, ਅਸੀਂ ਪੈਸੇ ਡਰਾਈਵਰ ਜਾਂ ਕੰਡਕਟਰ ਨੂੰ ਦੇ ਦਾਂਗੇ। ਉਹ ਬੰਦੇ ਮੇਰਾ ਭਰਾ ਫੋਨ ਨਾ ਲਾਈਓ। ਠੀਕ ਹੈ ਜੀ, ਜਿਹੜੇ ਭਰਾ ਨੂੰ ਇਤਬਾਰ ਵਿਸ਼ਵਾਸ ਹੈਗਾ ਆ ਉਹੀ ਸੱਜਣ ਆਪਣੇ ਨਾਲ ਕੰਟੈਕਟ ਕਰੇ, ਬਾਕੀ ਟਾਈਮ ਪਾਸ ਵਾਲੇ ਬੰਦੇ ਪਲੀਜ਼ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫੇਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।